ਗੜ੍ਹਸ਼ੰਕਰ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਟਰੈਫਿਕ ਜਾਮ ਦੀ ਬਣੀ ਹੋਈ ਹੈ, ਜਿਸ ਦੇ ਹੱਲ ਦੇ ਲਈ ਪਿਛਲੇ ਕਈ ਦਹਾਕਿਆਂ ਤੋਂ ਬਾਈਪਾਸ ਦੀ ਮੰਗ ਕੀਤੀ ਜਾ ਰਹੀ ਹੈ, ਪਰ ਸਮੇਂ ਦੀਆਂ ਸਰਕਾਰਾਂ ਨੇ ਇਸ ਸਮੱਸਿਆ ਦੇ ਹੱਲ ਵੱਲ ਕੋਈ ਧਿਆਨ ਨਹੀਂ ਦਿੱਤਾ। ਗੜ੍ਹਸ਼ੰਕਰ ਦੇ ਵਿੱਚੋਂ ਤਕਰੀਬਨ ਪੰਜ ਮੁੱਖ ਹਾਈਵੇ ਦੀਆਂ ਸੜਕਾਂ ਜੁੜੀਆਂ ਹੋਈਆਂ ਨੇ, ਜਿਸ ਵਿੱਚ ਗੜ੍ਹਸ਼ੰਕਰ ਤੋਂ ਹੁਸ਼ਿਆਰਪੁਰ, ਚੰਡੀਗੜ੍ਹ, ਨਵਾਂ ਸ਼ਹਿਰ, ਜਲੰਧਰ ਤੇ ਊਨਾ ਸ਼ਾਮਲ ਨੇ, ਜਿਸ ਦੇ ਕਾਰਨ ਇੱਥੇ ਟਰੈਫਿਕ ਦੀ ਵੱਡੀ ਸਮੱਸਿਆ ਬਣੀ ਰਹਿੰਦੀ ਹੈ ਤੇ ਬੱਸਾਂ ਤੇ ਗੱਡੀਆਂ ਵਾਲਿਆਂ ਨੂੰ ਕਈ ਘੰਟੇ ਲੰਬੇ ਜਾਮ ਦੇ ਵਿੱਚ ਫਸੇ ਰਹਿਣਾ ਪੈਂਦਾ ਹੈ। ਗੜ੍ਹਸ਼ੰਕਰ ਦੇ ਆਲੇ ਦੁਆਲੇ ਜਠੇਰੇ ਦੇ ਮੇਲੇ ਹੋਣ ਕਾਰਨ ਟਰੈਫਿਕ ਦੀ ਸਮੱਸਿਆ ਤਾਂ ਹੋਰ ਵੀ ਗੰਭੀਰ ਬਣ ਜਾਂਦੀ ਹੈ, ਤਾਂ ਰਾਹਗੀਰਾਂ ਨੂੰ ਲੰਬੇ ਸਮੇਂ ਤੱਕ ਇੱਥੇ ਜਾਮ ਦੇ ਵਿੱਚ ਖੜ੍ਹ ਕੇ ਆਪਣਾ ਸਮਾਂ ਖਰਾਬ ਕਰਨਾ ਪੈਂਦਾ ਹੈ। ਲੋਕਾਂ ਨੇ ਦੱਸਿਆ ਕਿ ਗੜ੍ਹਸ਼ੰਕਰ ਸਭ ਤੋਂ ਪੁਰਾਣਾ ਸ਼ਹਿਰ ਹੈ, ਪਰ ਇੱਥੇ ਚੁਣੇ ਹੋਏ ਸਰਕਾਰਾਂ ਦੇ ਨੁਮਾਇੰਦਿਆਂ ਨੇ ਸ਼ਹਿਰ ਦੀ ਟਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਦੀ ਬਜਾਏ ਸਿਰਫ ਲਾਰੇ ਹੀ ਦਿੱਤੇ ਨੇ। ਭਾਵੇਂ ਇਲੈਕਸ਼ਨਾਂ ਦੇ ਸਮੇਂ ਦੇ ਵਿੱਚ ਬਾਈਪਾਸ ਦਾ ਮੁੱਦਾ ਉਠਾਇਆ ਜਾਂਦਾ ਹੈ, ਪਰ ਜਿੱਤ ਹਾਸਲ ਕਰਨ ਤੋਂ ਬਾਅਦ ਵਿਧਾਇਕ ਇਸ ਨੂੰ ਭੁੱਲ ਜਾਂਦੇ ਨੇ।
ਸਮੱਸਿਆ ਬਹੁਤ ਜ਼ਿਆਦਾ, ਮੁਲਾਜ਼ਮਾਂ ਦੀ ਵੱਡੀ ਘਾਟ ਰੜਕਦੀ ਹੈ। ਅਨੰਦਪੁਰ ਸਾਹਿਬ ਦਾ ਵੱਡਾ ਮੇਲਾ ਹੋਇਆ, ਕੋਈ ਟਰੈਫਿਕ ਨਹੀਂ ਸੀਗੀ। ਇਹ ਤਾਂ ਚਲੋ ਚੇਤ 14 ਦਾ ਹੈ, ਲੇਕਿਨ ਵੱਡੀ ਘਾਟ ਹੈ ਮੁਲਾਜ਼ਮਾਂ ਦੀ। ਮੈਂ ਸਮਝਦਾ ਜਿੱਥੇ 35 35 ਮੁਲਾਜ਼ਮ ਤੁਸੀਂ ਲਈ ਫਿਰਦੇ ਆ, ਦਿਓ ਚਾਰ ਚਾਰ ਰੱਖ ਕੇ ਇਹਨਾਂ ਨੂੰ 30 30 ਮੁਲਾਜ਼ਮ ਗੜ੍ਹਸ਼ੰਕਰ ਥਾਣੇ ਨੂੰ। ਵੱਡੇ ਮੁਲਾਜ਼ਮਾਂ ਦੀ ਵੱਡੀ ਘਾਟ ਚੱਲ ਰਹੀ ਹੈ, ਜਿਹਦੇ ਕਰਕੇ ਅੱਜ ਇਹ ਵੱਡੀ ਸਮੱਸਿਆ ਪੁਲਿਸ ਮੁਲਾਜ਼ਮਾਂ ਕਰਕੇ ਹੈ, ਹੋਰ ਕੋਈ ਦਿੱਕਤ ਨਹੀਂ ਹੈ। ਬਹੁਤ ਵੱਡੀ, ਬਹੁਤ ਵੱਡੀ ਮੰਗ ਹੈ। ਅੱਜ ਪੂਰੇ ਪੰਜਾਬ ਦੇ ਵਿੱਚੋਂ 165 ਸ਼ਹਿਰਾਂ ਦੇ ਵਿੱਚੋਂ ਗੜ੍ਹਸ਼ੰਕਰ ਨੂੰ ਮੈਂ ਕਹਿੰਦਾ ਪਾਕਿਸਤਾਨ ਸਮਝਿਆ ਹੋਇਆ ਵੀ ਗੜ੍ਹਸ਼ੰਕਰ ਇਹ ਬਾਈਪਾਸ ਤੋਂ ਰਹਿ ਗਿਆ। ਛੋਟੇ ਛੋਟੇ ਸ਼ਹਿਰਾਂ 'ਚ ਬਾਈਪਾਸ ਬਣ ਗਏ। ਲੀਡਰਾਂ ਤੋਂ ਬਹੂਣਾ ਕਹਿ ਸਕਦੇ ਆ, ਕੋਈ ਤਾਕਤਵਰ ਲੀਡਰ ਨਹੀਂ ਅੱਜ ਜਿਹੜਾ ਗੜ੍ਹਸ਼ੰਕਰ ਦਾ ਬਾਈਪਾਸ ਦੁਨੀਆ 'ਚ ਕਹਿੰਦੀ ਜਾਵੇ ਕੋਈ ਵੀ ਬ੍ਰਹਮਾ ਜੀ ਆ ਕੇ ਕੋਈ ਜੋ ਪ੍ਰਤਾਪ ਕਰ ਦੂਗੇ ਤਾਂ ਬਾਈਪਾਸ ਬਣ ਜਾਊਗਾ। ਨਹੀਂ, ਨਹੀਂ ਬਣਨਾ। ਜੇ ਬਾਈਪਾਸ ਬਣ ਜਾਵੇ ਤਾਂ ਇਹ ਲੋਕਾਂ ਦੀ ਜਾਨ ਦੀ ਖਲਾਸੀ ਹੋ ਸਕਦੀ ਹੈ, ਨਹੀਂ ਤਾਂ ਇਹ ਹਾਲਾਤ ਇਦਾਂ ਦੇ ਬਣੇ ਰਹਿਣੇ ਆ। ਬਹੁਤ ਵੱਡੀ ਦਿੱਕਤ ਹੈ, ਵੱਡੀ ਸਮੱਸਿਆ ਗੜ੍ਹਸ਼ੰਕਰ ਦੀ ਅੱਜ ਮੇਨ ਹਾਈਲਾਈਟ ਮੁੱਦਾ ਹੈ। ਇਹਨੂੰ ਮੈਂ ਸਮਝਦਾ ਮੇਰੇ ਪ੍ਰੈਸ ਵਾਲੇ ਬਹੁਤ ਵਧੀਆ ਅੱਜ ਤੇ ਇਹ ਰੋਜ਼ੇ ਹੀ ਇਹੀ ਹਾਲ ਹੈ, ਅੱਜ ਦੀ ਗੱਲ ਨਹੀਂ ਹੈ, ਰੋਜ਼ਾਨਾ ਹੀ ਇਹ ਹਾਲ ਹੈ। ਇਹਦੀ ਸਮੱਸਿਆ ਗੰਭੀਰ ਹੈ। ਅੱਜ ਸੈਸ਼ਨ ਚੱਲਦਾ, ਮੈਂ ਸਮਝਦਾ ਹਲਕੇ ਦੇ ਵਿਧਾਇਕ ਨੂੰ ਇਹ ਚੀਜ਼ ਨੂੰ ਮੁੱਦੇ ਨੂੰ ਉਠਾਉਣਾ ਚਾਹੀਦਾ, ਚਾਹੇ ਉਹ ਬਲਾਚੌਰ ਦਾ ਕੋਈ ਵੀ ਹੈ, ਦੋ ਚਾਰ ਵਿਧਾਇਕ ਹੈ, ਇਹਨਾਂ ਨੂੰ ਗੜ੍ਹਸ਼ੰਕਰ ਦੇ ਮੁੱਦੇ ਦਾ ਹੱਲ ਕਰਨਾ ਚਾਹੀਦਾ। ਸੈਸ਼ਨ ਚੱਲਦਾ ਹੈ, ਉਹਦੇ ਵਿੱਚ ਇਹ ਮੁੱਦਾ ਰੱਖਣਾ ਚਾਹੀਦਾ, ਇਹ ਸਮੱਸਿਆ।
ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਗੜ੍ਹਸ਼ੰਕਰ ਸ਼ਹਿਰ ਦੇ ਵਿੱਚ ਟਰੈਫਿਕ ਦੀ ਸਮੱਸਿਆ ਤਾਂ ਪਹਿਲੇ ਤੋਂ ਆ, ਕਿਉਂਕਿ ਕਿੰਨੀਆਂ ਸਰਕਾਰਾਂ ਆਈਆਂ, ਬਾਈਪਾਸ ਦੀ ਮੰਗ ਪਹਿਲਾਂ ਤੋਂ ਆ, ਕਿਉਂਕਿ ਗੜ੍ਹਸ਼ੰਕਰ ਨੂੰ ਬਾਈਪਾਸ ਦੀ ਬਹੁਤ ਜ਼ਰੂਰਤ ਆ, ਕਿਉਂ ਟਰੈਫਿਕ ਤਾਂ ਨੋਰਮਲ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ। ਅੱਜ ਪਿੱਤਰਾਂ ਦਾ ਮੇਲਾ ਸੀ ਤਾਂ ਤੁਸੀਂ ਟਰੈਫਿਕ ਦੇਖ ਸਕਦੇ ਆ, ਇੱਧਰ ਨੂੰ ਘੱਟੋ ਘੱਟ 3-4 ਕਿਲੋਮੀਟਰ ਗੜ੍ਹੀ ਤੱਕ ਟਰੈਫਿਕ ਆ। ਜਿਹੜੇ ਮਰਜ਼ੀ ਰੋਡ ਤੇ ਚੱਲ ਜਾਓ, 4-4 ਕਿਲੋਮੀਟਰ ਤੱਕ ਟਰੈਫਿਕ ਅੱਜ ਫਸਿਆ ਹੋਇਆ, ਯਾਨੀ ਕਿ ਹਰੇਕ ਬੰਦਾ ਇਹਨੂੰ 3-3, 4-4 ਘੰਟੇ ਦੀ ਵੇਟ ਕਰਨਾ ਪੈ ਰਿਹਾ ਅੱਜ ਗੜ੍ਹਸ਼ੰਕਰ ਕ੍ਰੋਸ ਕਰਨ ਵਾਸਤੇ ਹੀ। ਤੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਥੋੜ੍ਹੇ ਪੁਲਿਸ ਮੁਲਾਜ਼ਮ ਜਿਹੜੇ ਗੜ੍ਹਸ਼ੰਕਰ ਦੇ ਵਿੱਚ ਬਹੁਤ ਘੱਟ ਆ ਜਿਨ੍ਹਾਂ ਦੀ, ਕਿਉਂਕਿ ਟਰੈਫਿਕ ਕੰਟਰੋਲ ਕਰਨ ਵਾਸਤੇ ਘੱਟ ਆ, ਟਰੈਫਿਕ ਜ਼ਿਆਦਾ ਹੈ, ਇਸ ਕਰਕੇ ਉਹਨਾਂ ਦੀ ਥੋੜ੍ਹੀ ਗਿਣਤੀ ਵਧਾਈ ਜਾਵੇ ਤੇ ਬਾਈਪਾਸ ਦਾ ਵੀ ਕੁਝ ਹੱਲ ਕੀਤਾ ਜਾਵੇ। ਗੜ੍ਹਸ਼ੰਕਰ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਬਾਈਪਾਸ ਦੀ। ਜਦ ਤੱਕ ਬਾਈਪਾਸ ਨਹੀਂ ਹੈ ਨਾ ਨਿਕਲਦਾ ਗੜ੍ਹਸ਼ੰਕਰ ਦੇ ਵਿੱਚ, ਇਹ ਸਮੱਸਿਆ ਦਿਨ ਤੋਂ ਦਿਨ ਵੱਧਦੀ ਜਾਏਗੀ, ਘਟੂਗੀ ਨਹੀਂ ਇਹ ਤੋਂ।
ਅੱਜ ਜਠੇਰਿਆਂ ਦਾ ਮੇਲਾ ਹੋਣ ਕਰਕੇ, ਪਿੱਤਰਾਂ ਦਾ ਮੇਲਾ ਹੋਣ ਕਰਕੇ ਬਹੁਤ ਜ਼ਿਆਦਾ ਟਰੈਫਿਕ ਆ। 4-4 ਘੰਟੇ ਹੋ ਗਏ ਆ, ਸਵੇਰ ਦੇ 7 ਵਜੇ ਤੋਂ ਲੈ ਕੇ ਯਾਨੀ ਕਿ ਹੁਣ ਦੇਖ ਲਓ 2 ਵੱਜ ਚੁੱਕੇ ਨੇ, ਹਜੇ ਤੱਕ ਵੀ ਟਰੈਫਿਕ ਉੱਦਾਂ ਦੀ ਉੱਦਾਂ ਹੀ ਆ ਕਿ ਜਾਣੀ ਕਿ 4-5 ਘੰਟੇ ਹੋ ਗਏ ਲੋਕਾਂ ਨੂੰ ਟਰੈਫਿਕ ਦੇ ਵਿੱਚ ਫਸੇ ਹੋਏ ਨੂੰ।
ਸਰ, ਜਿਹੜਾ ਅੱਜ ਦਾ ਦਿਨ ਹੈ ਨਾ, ਬੜਾ ਲੋਕਾਂ ਦਾ ਇਤਿਹਾਸਕ ਦਿਨ ਹੈ। ਲੋਕ ਆਪਣੇ ਜਠੇਰੇ ਪੂਜਣ ਲਈ ਵੱਖ-ਵੱਖ ਪਿੰਡਾਂ ਵਿੱਚ ਜਾਂਦੇ ਹਨ, ਜੋ ਕਿ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਹਰ ਚੌਂਕ ਦੇ ਵਿੱਚ ਇੱਕ ਇੱਕ ਮੁਲਾਜ਼ਮ ਤੈਨਾਤ ਹੈ। ਫਿਰ ਵੀ ਜੋ ਟ੍ਰੈਫਿਕ ਦਾ ਅਸੀਂ ਪੂਰੇ ਜ਼ੋਰ ਨਾਲ ਸੁਚਾਰੂ ਢੰਗ ਨਾਲ ਚਾਲੂ ਕਰਵਾ ਰਹੇ ਹਾਂ, ਲੇਕਿਨ ਟ੍ਰੈਫਿਕ ਦੀ ਸ਼ਹਿਰ ਦੇ ਵਿੱਚ ਸਮੱਸਿਆ ਬਹੁਤ ਜ਼ਿਆਦਾ।